ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। ਵੱਖ-ਵੱਖ ਵਸਤਾਂ ਵਿੱਚ ਮਿਲਾਵਟ ਬਾਰੇ ਅਖਬਾਰ ਦੇ ਸੰਪਾਦਕ ਨੂੰ ਪੱਤਰ ਲਿਖਾਂਗੇ। ਤਿਉਹਾਰਾਂ ਦੇ ਦਿਨ ਨੇ, ਤਕਰੀਬਨ ਸਾਰੇ ਬੱਚਿਆਂ ਨੂੰ ਮਿਲਦਾ ਇਹ ਲਿਖਣ ਵਾਸਤੇ। ਖੱਬੇ ਹੱਥ ਲਿਖਾਂਗੇ ਸੇਵਾ ਵਿਖੇ ਤੋਂ ਬਾਅਦ ਕੌਮਾ ਨਹੀਂ ਪੈਂਦਾ। ਸੱਜੇ ਹੱਥ ਚਲੇ ਜਾਵਾਂਗੇ, ਸੰਪਾਦਕ ਸਾਹਿਬ ਲਿਖ ਕੇ ਕੌਮਾ, ਪੰਜਾਬੀ ਟ੍ਰਿਬਿਊਨ ਕੌਮਾ, ਉਹਦੇ ਨੀਚੇ ਲਿਖਾਂਗੇ ਚੰਡੀਗੜ੍ਹ। ਜੇ ਅਜੀਤ ਦੇ ਅਖਬਾਰ ਨੂੰ ਲਿਖਣਾ ਹੋਵੇ ਤਾਂ ਤੁਸੀਂ ਉੱਥੇ ਜਲੰਧਰ ਆਏਗਾ ਜਿਹੜਾ ਅਖਬਾਰ ਜਿੱਥੇ ਛਪਦਾ, ਠੀਕ ਹੈ ਜੀ। ਖੱਬੇ ਹੱਥ ਫੇਰ ਵਿਸ਼ਾ, ਨਿੱਤ ਵਰਤੋਂ ਦੀਆਂ ਵਸਤਾਂ ਵਿੱਚ ਹੋ ਰਹੀ ਮਿਲਾਵਟ ਸੰਬੰਧੀ। ਸ਼੍ਰੀਮਾਨ ਜੀ, ਮੈਂ ਆਪਣੇ ਇਸ ਪੱਤਰ ਦੁਆਰਾ ਨਿੱਤ ਵਰਤੋਂ ਦੀਆਂ ਚੀਜ਼ਾਂ ਵਿੱਚ ਹੁੰਦੀ ਮਿਲਾਵਟ ਵੱਲ ਸਰਕਾਰ ਅਤੇ ਲੋਕਾਂ ਦਾ ਧਿਆਨ ਦਿਵਾਉਣਾ ਚਾਹੁੰਦੀ ਹਾਂ। ਅੱਜ ਕੱਲ੍ਹ ਸਾਡੇ ਦੇਸ਼ ਵਿੱਚ ਕੁਝ ਵਪਾਰੀ ਅਤੇ ਦੁਕਾਨਦਾਰ ਵਧੇਰੇ ਮੁਨਾਫੇ ਲਈ ਖਾਣ ਪੀਣ ਵਾਲੀਆਂ ਵਸਤਾਂ ਵਿੱਚ ਮਿਲਾਵਟ ਕਰ ਰਹੇ ਹਨ। ਦੇਸੀ ਘਿਓ ਦੀ ਕਹਿ ਕੇ ਵੇਚੀ ਜਾਂਦੀ ਮਠਿਆਈ ਅਕਸਰ ਰਿਫਾਈਂਡ ਦੁਆਰਾ ਤਿਆਰ ਕੀਤੀ ਜਾਂਦੀ ਹੈ। ਕੇਸਰ ਦੇ ਬਣੇ ਕਹੇ ਜਾਂਦੇ ਲੱਡੂਆਂ ਵਿੱਚ ਕੈਮੀਕਲ ਰੰਗ ਹੀ ਮਿਲਾਇਆ ਪ੍ਰਤੀਤ ਹੁੰਦਾ ਹੈ। ਇਸ ਤਰ੍ਹਾਂ ਦੇ ਲਾਲਚੀ ਲੋਕ ਮਨੁੱਖੀ ਸਿਹਤ ਨਾਲ ਸ਼ਰੇਆਮ ਖਿਲਵਾੜ ਕਰ ਰਹੇ ਹਨ। ਕੱਲ੍ਹ ਦੀ ਹੀ ਗੱਲ ਹੈ ਕਿ ਮੇਰੇ ਮਾਤਾ ਜੀ ਬਾਜ਼ਾਰ ਵਿੱਚੋਂ ਘਰ ਲਈ ਰਾਸ਼ਨ ਖਰੀਦ ਕੇ ਲਿਆਏ। ਘਰ ਜਾ ਕੇ ਵੇਖਿਆ ਕਿ ਦਾਲਾਂ ਹਲਦੀ ਵਿੱਚ ਬਣਾਉਟੀ ਰੰਗ ਸੀ, ਚਾਹ ਪੱਤੀ ਵਿੱਚ ਲੋਹੇ ਦਾ ਚੂਰਾ ਮਿਲਿਆ ਹੋਇਆ ਲੱਗਿਆ। ਕਾਲੀਆਂ ਮਿਰਚਾਂ ਵਿੱਚ ਅਕਸਰ ਹੀ ਪਪੀਤੇ ਦੇ ਬੀਜ ਹੁੰਦੇ ਹਨ। ਦੇਸੀ ਘਿਓ ਵਿੱਚ ਬਣਾਉਟੀ ਘਿਓ ਮਿਲਾਇਆ ਪ੍ਰਤੀਤ ਹੁੰਦਾ ਸੀ। ਅਸੀਂ ਇਸ ਸੰਬੰਧੀ ਉਪਭੋਗਤਾ ਸੁਰੱਖਿਆ ਵਿਭਾਗ ਨੂੰ ਸ਼ਿਕਾਇਤ ਕਰਨ ਦਾ ਫੈਸਲਾ ਕੀਤਾ ਹੈ। ਦੁੱਧ, ਪਨੀਰ, ਖੋਏ ਅਤੇ ਮਠਿਆਈ ਨੂੰ ਤਿਆਰ ਕਰਨ ਵਾਲੀਆਂ ਫੈਕਟਰੀਆਂ ਦੇ ਫੜੇ ਜਾਣ ਦੀਆਂ ਖਬਰਾਂ ਅਖਬਾਰਾਂ ਅਤੇ ਟੀ ਵੀ ਚੈਨਲਾਂ ਰਾਹੀਂ ਜੱਗ ਜ਼ਾਹਰ ਹੋ ਰਹੀਆਂ ਹਨ, ਪਰੰਤੂ ਇਹਨਾਂ ਦੋਸ਼ੀਆਂ 'ਤੇ ਕੋਈ ਸਖਤ ਕਾਰਵਾਈ ਨਾ ਹੋਣ ਕਰਕੇ ਮਨ ਬਹੁਤ ਦੁਖੀ ਹੁੰਦਾ ਹੈ। ਮੇਰਾ ਸੁਝਾਅ ਹੈ ਕਿ ਸੰਬੰਧਿਤ ਅਧਿਕਾਰੀਆਂ ਨੂੰ ਅਜਿਹੇ ਲੋਕਾਂ ਦੇ ਟਿਕਾਣਿਆਂ 'ਤੇ ਲਗਾਤਾਰ ਛਾਪੇ ਮਾਰ ਕੇ ਉਹਨਾਂ ਦੁਆਰਾ ਤਿਆਰ ਕੀਤੀਆਂ ਵਸਤੂਆਂ ਦੇ ਨਮੂਨੇ ਭਰਦੇ ਰਹਿਣਾ ਚਾਹੀਦਾ ਹੈ, ਤਾਂ ਜੋ ਅਜਿਹੇ ਲੋਕ ਮਿਲਾਵਟ ਨਾ ਕਰ ਸਕਣ। ਜੇਕਰ ਇਸ ਸੰਬੰਧੀ ਕੋਈ ਦੋਸ਼ੀ ਪਾਇਆ ਜਾਂਦਾ ਹੈ ਤਾਂ ਉਸ ਉੱਪਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਆਸ ਹੈ ਕਿ ਸੰਬੰਧਿਤ ਅਧਿਕਾਰੀ ਅਤੇ ਜਨਤਾ ਦੇ ਆਗੂ ਇਸ ਪ੍ਰਕਾਰ ਦੇ ਹੋ ਰਹੇ ਘਿਨਾਉਣੇ ਅਪਰਾਧ ਰੋਕਣ ਲਈ ਹਰ ਸੰਭਵ ਯਤਨ ਕਰਨਗੇ। ਆਪ ਜੀ ਦੀ ਵਿਸ਼ਵਾਸ ਪਾਤਰ। ਲਿਖਣ ਲਈ ਸੱਜੇ ਪਾਸੇ ਚਲਿਆ ਜਾਣਾ ਜੀ। ਉਹਨਾਂ ਕਈ ਜਗ੍ਹਾ ਤੋਂ ਲਿਖਣਾ ਸ਼ੁਰੂ ਕਰਨਾ ਵੀ ਐਂਡ ਤੱਕ ਪੂਰਾ ਆ ਜਾਵੇ। ਉਹਦੇ ਨੀਚੇ ਨਾਮ ਲਿਖ ਕੇ ਕੌਮਾ ਪਾਉਣਾ, ਪਿੰਡ ਜਾਂ ਸ਼ਹਿਰ ਜੋ ਵੀ ਹੈਗਾ ਲਿਖ ਕੇ ਕੌਮਾ ਪਾਉਣਾ ਤੇ ਜ਼ਿਲ੍ਹਾ ਲਿਖ ਕੇ ਡੰਡੀ ਪਾਉਣੀ ਹੈ, ਠੀਕ ਹੈ ਜੀ। ਇਹ ਅਖੀਰ ਦੇ ਵਿੱਚ ਹੋ ਜਾਏਗਾ ਆਪਣਾ। ਜ਼ਿਲ੍ਹੇ ਦੇ ਖੱਬੇ ਪਾਸੇ ਆ ਕੇ ਆਪਾਂ ਮਿਤੀ ਪਾਉਣੀ ਹੈ, ਕਿੰਨੀ ਹੈ ਅੱਜ? ਸਤਾਰਾਂ ਅਕਤੂਬਰ ਦੋ ਹਜ਼ਾਰ ਪੱਚੀ। ਇਹ ਸੀ ਜੀ ਪੱਤਰ। ਇਹ ਤੁਸੀਂ ਆਪਣੀ ਸ਼ਬਦਾਵਲੀ ਲਿਖਣੀ ਹੁੰਦੀ ਹੈ, ਜੋ ਮੈਨੂੰ ਪਤਾ ਸੀ ਉਹ ਮੈਂ ਆਪਣੇ ਅਨੁਸਾਰ ਲਿਖੀ ਹੈ, ਤੇ ਤੁਸੀਂ ਆਪਣੇ ਅਨੁਸਾਰ ਜਿਹੜੀਆਂ ਹੋਰ ਕੋਈ ਤੁਹਾਨੂੰ ਮਿਲਾਵਟ ਵਾਲੀਆਂ ਚੀਜ਼ਾਂ ਪਤਾ ਹੋਣਗੀਆਂ, ਉਹ ਤੁਸੀਂ ਵਿੱਚ ਸਾਰਾ ਕੁਝ ਇਹਦੇ ਵਿੱਚ ਲਿਖ ਸਕਦੇ ਹੋ, ਠੀਕ ਹੈ ਜੀ। ਜ਼ਰੂਰੀ ਨਹੀਂ ਹੈ ਕਿ ਤੁਸੀਂ ਇਸ ਨੂੰ ਰੱਟਾ ਲਾ ਕੇ ਲਿਖਣਾ, ਤਾਂ ਵਧੀਆ ਢੰਗ ਨਾਲ ਤੁਸੀਂ, ਇਹ ਤੁਹਾਡੇ ਤੇ ਨਿਰਭਰ ਕਰਦਾ ਹੁੰਦਾ ਕਿ ਤੁਸੀਂ ਕਿਹੜੀ ਚੀਜ਼ ਨੂੰ ਕਿੰਨਾ ਕੁ ਵਧੀਆ ਲਿਖ ਸਕਦੇ ਹੁੰਦੇ ਹੋ। ਆਪਣੇ ਵੱਧ ਤੋਂ ਵੱਧ ਸ਼ਬਦ ਤੁਸੀਂ ਵਧਾਓਗੇ ਤਾਂ ਉਨਾ ਹੀ ਤੁਸੀਂ ਜ਼ਿਆਦਾ ਵਧੀਆ ਲਿਖਤ ਤੁਹਾਡੀ ਬਣਦੀ ਜਾਂਦੀ ਹੈ। ਇਸੇ ਤਰ੍ਹਾਂ ਇਹਦੇ ਵਿੱਚ ਵੀ ਜੋ ਤੁਹਾਨੂੰ ਹੋਰ ਗੱਲਾਂ ਪਤਾ ਨੇ, ਉਹ ਤੁਸੀਂ ਜੋੜ ਕੇ ਵਧੀਆ ਢੰਗ ਨਾਲ ਲਿਖ ਸਕਦੇ ਹੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ।